ਹੜਾ ਕਰਕੇ ਅੱਜ ਪਹਿਲੇ ਦਿਨ ਕੀ ਸਕੂਲ ਲੱਗੇ ਸੀ ਤਾਂ ਪਹਿਲੇ ਦਿਨ ਹੀ ਵੱਡੀ ਘਟਨਾ ਵਾਪਰ ਗਈ ਹੈ ਤੁਹਾਨੂੰ ਦੱਸਦੀ ਕਿ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਜਿਹੜੀ ਹੈ ਉਹ ਗੰਦੇ ਨਾਲੇ ਦੇ ਵਿੱਚ ਜਾ ਡਿੱਗੀ ਹੈ ਜਿਸ ਦੇ ਵਿੱਚ 20 ਦੇ ਕਰੀਬ ਵਿਦਿਆਰਥੀ ਦੱਸੇ ਜਾ ਰਹੇ ਸੀਗੇ ਔਰ ਤੁਹਾਨੂੰ ਦੱਸਦੀ ਕਿ ਰਾਹਗੀਰਾਂ ਦੇ ਵੱਲੋਂ ਲੋਕਾਂ ਦੇ ਵੱਲੋਂ ਬੱਸ ਦੇ ਵਿੱਚੋਂ ਸੁਰੱਖਿਤ ਬੱਚੇ ਜਿਹੜੇ ਹੈ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ ਹੈ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੱਡੀ ਘਟਨਾ ਵਾਪਰੀ ਹੈ ਸਕੂਲ ਲੱਗਣ ਦੇ ਪਹਿਲੇ ਦਿਨ ਹੀ ਬੱਸ ਦੇ ਨਾਲ ਇਹ ਵੱਡਾ ਹਾਦਸਾ ਵਾਪਰ ਗਿਆ ਪ੍ਰਾਈਵੇਟ ਸਕੂਲ ਦੀ ਬੱਸ ਸੀ ਜਿਹੜੀ ਕਿ ਗੰਦੇ ਨਾਲੇ ਦੇ ਵਿੱਚ ਡਿੱਗ ਚੁੱਕੀ ਹੈ ਕਿਉਂਕਿ ਪਾਣੀ ਜਿਹੜਾ ਉਹ ਬਰਸਾਤ ਦਾ ਕਿਤੇ ਨਾ ਕਿਤੇ ਭਰਿਆ ਔਰ ਅੱਜ ਤੋਂ ਵੱਧ ਪੰਜਾਬ ਨੂੰ ਤਾਂ ਹੜ੍ਹਾਂ ਦੀ ਮਾਰ ਪਈ ਹੈ ਤਾਂ ਪਾਣੀ ਉਹੀ ਬਹੁਤ ਹੈ ਤਾਂ ਕਿਤੇ ਬਰਸਾਤ ਦੇ ਨਾਲ ਜਿਹੜੇ ਨਾਲੇ ਨੂਲੇ ਸੀਗੇ ਉਹ ਵੀ ਭਰੇ ਹੋਏ ਆ ਪਤਾ ਨਹੀਂ ਲੱਗਦਾ ਤਾਂ ਇਹ ਬੱਸ ਦੇ ਨਾਲ ਵੀ ਹਾਦਸਾ ਜਿਹੜਾ ਵਾਪਰ ਗਿਆ ਗੰਦੇ ਨਾਲੇ ਦੇ ਵਿੱਚ ਬੱਸ ਜਿਹੜੀ ਉਜੜ ਗਈ ਹੈ ਜਿਸ ਕਾਰਨ ਤੁਹਾਨੂੰ ਦੱਸਦੇ ਕਿ 20 ਵਿਦਿਆਰਥੀ ਇਸ ਸਕੂਲ ਬੱਸ ਦੇ ਵਿੱਚ ਮੌਜੂਦ ਸੀ ਪ੍ਰਾਈਵੇਟ ਸਕੂਲ ਦੀ ਇਹ ਬੱਸ ਹੈਗੀ ਹੈ 20 ਦੇ ਕਰੀਬ ਵਿਦਿਆਰਥੀ ਦੱਸੇ ਜਾ ਰਹੇ ਸੀ ਇਸ ਬੱਸ ਦੇ ਵਿੱਚ ਸਵਾਰ ਤਾਂ ਜਿਹੜੇ ਕਿ ਉਹ ਵੀ ਪਾਣੀ ਦੇ ਵਿੱਚ ਡਿੱਗੇ ਨੇ ਬੜੀ ਮੁਸ਼ਕਲ ਦੇ ਨਾਲ ਲੋਕਾਂ ਦੇ ਵੱਲੋਂ ਉਹਨਾਂ ਨੂੰ ਰੈਸਕਿਊ ਕਰਕੇ ਤੇ ਸੁਰੱਖਿਤ ਬਾਹਰ ਕੱਢਿਆ ਗਿਆ ਹੈ ਅੱਜ ਪਹਿਲੇ ਦਿਨੀ ਸਕੂਲ ਲੱਗੇ ਸੀ ਹਾਲਾਂਕਿ ਸਰਕਾਰ ਦੇ ਵੱਲੋਂ ਵੀ ਕਿਹਾ ਗਿਆ ਕਿ ਸਕੂਲ ਜਿਹੜੇ ਅਨਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਹੜ੍ਹਾਂ ਨੂੰ ਦੇਖਦੇ ਹੋਏ 7 ਤਰੀਕ ਤੱਕ ਛੁੱਟੀਆਂ ਕੀਤੀਆਂ ਸੀ ਤਾਂ ਅੱਜ ਸੋਮਵਾਰ ਨੂੰ ਇਹ ਸਾਰੇ ਸਕੂਲ ਜਿਹੜੇ ਆ ਉਹ ਲੱਗੇ ਹੋਏ ਸੀ ਜਿਸ ਕਾਰਨ ਇਹ ਵੱਡੀ ਘਟਨਾ ਵਾਪਰ ਗਈ ਗੰਦੇ ਨਾਲੇ ਦੇ ਵਿੱਚ ਬੱਸ ਜਿਹੜੀ ਉਜੜ ਗਈ ਹੈ ਜਿਸ ਕਰਕੇ ਜਿੰਨੀਆਂ ਵੀ ਵਿਦਿਆਰਥੀ ਬੱਸ ਦੇ ਵਿੱਚ ਸਵਾਰ ਸੀ ਤੁਹਾਨੂੰ ਦੱਸਦੀ ਕਿ ਉਹਨਾਂ ਦੇ ਨਾਲ ਵੱਡੀ ਘਟਨਾ ਵਾਪਰ ਗਈ ਹੈ ਇਹ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ ਦੇ ਵਿੱਚ ਬਕਾਇਦਾ ਤੁਸੀਂ ਦੇਖ ਹੀ ਸਕਦੇ ਹੋ ਕਿ ਜੋ ਹਾਲਾਤ ਬਣੇ ਨੇ ਮੌਕੇ ਤੇ ਬੜੀ ਮੁਸ਼ਕਲ ਦੇ ਨਾਲ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ ਬੱਚਿਆਂ ਨੂੰ ਬਾਹਰ ਕੱਢਿਆ ਗਿਆ ਹਾਲਾਂਕਿ ਬੱਚਿਆਂ ਦੇ ਕੋਈ ਵੀ ਸੱਟਪੇਟ ਨਹੀਂ ਲੱਗੀ ਇਹ ਸਭ ਤੋਂ ਵੱਡੀ ਖੁਸ਼ਕਿਸਮਤੀ ਰਹੀ ਹੈ ਤੇ ਬੱਚਿਆਂ ਨੂੰ ਸਹੀ ਸਲਾਮਤ ਜਿਹੜਾ ਉਹ ਬਾਹਰ ਕੱਢ ਲਿਆ ਗਿਆ ਨਾਬਾ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ ਨਾਬਾ ਦਾ ਇਹ ਪ੍ਰਾਈਵੇਟ ਸਕੂਲ ਸੀਗਾ ਤੇ ਪ੍ਰਾਈਵੇਟ ਸਕੂਲ ਦੀ ਇਹ ਬੱਸ ਸੀਗੀ ਜਿਸ ਬੱਸ ਦੇ ਵਿੱਚ ਬੱਚੇ ਸਵਾਰ ਸੀ ਪਹਿਲੇ ਦਿਨ ਜੀ ਉਹਨਾਂ ਨੇ ਜਾਣਾ ਸੀਗਾ ਸਕੂਲ ਤੇ ਪਹਿਲੇ ਦਿਨ ਕੀ ਬੱਸ ਜੁੜੀ ਹੈ ਗੰਦੇ ਨਾਲੇ ਦੇ ਵਿੱਚ ਜਾ ਡਗੀ ਹੈ ਜਿਸ ਕਾਰਨ ਵੀ ਦੇ ਕਰੀਬ ਬੱਚੇ ਜਿਹੜੇ ਆ ਜਿਹੜੇ ਵਿਦਿਆਰਥੀ ਸੀ ਉਹ ਬਸ ਦੇ ਨਾਲ ਹੀ ਡਿੱਗ ਚੁੱਕੇ ਸੀ ਔਰ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਸਹੀ ਸਲਾਮਤ ਜਿਹੜਾ ਲੋਕਾਂ ਦੇ ਵੱਲੋਂ ਰੈਸਕਿਊ ਕਰ ਲਿਆ ਗਿਆ ਬੱਚੇ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਕਿਵੇਂ ਪੂਰੀ ਘਟਨਾ ਵਾਪਰੀ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਸਕੂਲ ਦਾ ਪ੍ਰਸ਼ਾਸਨ ਪਹੁੰਚਿਆ ਕੋਈ ਸਕੂਲ ਵੱਲੋਂ ਬਹੁਤ ਲੇਟ ਹੋ ਗਈ ਘੰਟੇ ਤੋਂ ਉੱਪਰ ਟਾਈਮ ਹੋ ਗਿਆ ਉਸ ਤੋਂ ਬਾਅਦ ਆਏ ਨਹੀਂ ਅੱਛਾ ਹਾਂਜੀ ਮੰਗ ਕੀ ਕਰਦੇ ਹੋ ਤੁਸੀਂ ਮੰਗੇ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਠੀਕ ਹੈ ਤੇ ਅਣਾ ਆਪਣਾ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲੂ ਵੀ ਜਲਦੀ ਵੀ ਕਈ ਵਾਰ ਸਾਡੇ ਤੇ ਫਾੜਕ ਲੱਗ ਜਾਂਦੇ ਤਾਂ ਕਰਾ ਸਾਡੀ ਮੈਂ ਲੇਟ ਹੋ ਜਾਂਦੀ ਹੈ ਤੇ ਡਰਾਈਵਰ ਨੂੰ ਕੁਛ ਨਾ ਗਿਆ ਜੇ ਫਿਰ ਹੋਣੀ ਆਉਣੀ ਹੈ ਕਿ ਜਾਂ ਦੁਰਘਟਨਾ ਦਾ ਹੋਣਾ ਹੋਣਾ ਕਿਤਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ ਆ ਹਾਂ ਕਿਤਨੇ ਕਿਤੇ ਡਰਾਈਵਰ ਦੀ ਗੱਲ ਕਿ ਉਹ ਚੜੀ ਤੇ ਹੈਗੀ ਸੀ ਯੂਰੀ ਬੱਸ ਅੱਛਾ ਇਹ ਵੀ ਇਹਨਾਂ ਨੂੰ ਪਹੁੰਚਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ ਠੀਕ ਹੈ ਹਾਂਜੀ ਉਡੀ ਬੱਸ ਇੰਡੋਬ੍ਰਿਡ ਸਕੂਲ ਹੈ ਨਾ ਤੇ ਠੀਕ ਹੈ ਹਾਂਜੀ ਤੇ ਕੀ ਹੋਇਆ ਸੀ ਬੱਸ ਜਦੋਂ ਪਲਟੀਆ ਟਰੱਡੀ ਬੱਸ ਸਾਡੀ ਉਧਰ ਆ ਰਹੀ ਸੀ ਠੀਕ ਹੈ ਤੇ ਇੱਕ ਮੋਟਰਸਾਈਕਲ ਆਣੀ ਸਾਈਡ ਤੇ ਉਧਰੋਂ ਹੀ ਪਿੰਦਰ ਜਿਵੇਂ ਨਾਲ ਮਿੱਟੀ ਘਟ ਹੈ ਜੀ ਪ੍ਰਸ਼ਾਸਨ ਦੀ ਗਲਤੀ ਸਰਕਾਰ ਦੀ ਗਲਤੀ ਇੱਥੇ ਮਿੱਟੀ ਨਹੀਂ ਹੈਗੀ ਠੀਕ ਹੈ ਹਨਾ ਬੱਸ ਜਿਵੇਂ ਉਹ ਇਧਰੋਂ ਕਰੀ ਉਹਨੇ ਥੋੜੀ ਫਰੋਗੇ ਕੇ ਜਾਂਦੀਆਂ ਤਲਸਕੇ ਵਿੱਚ ਲੱਗੀ ਅੱਛਾ ਤੇ ਕਿੰਨੀ ਕੇ 60 70 ਬੱਜੀਏ ਕਿਸੇ ਦੇ 60 70 ਕੇਤੇ ਜਿਆਦਾ ਨਹੀਂ ਬੱਜੀ ਮਾੜੀ ਮੋਟੀ ਛੱਣਾਂ ਨੇ ਸਾਰੇ ਕਰ ਮੇਸੇ ਸਾਰੇ ਬੱਚੇ ਇਹ ਨਾਲਾ ਸ਼ੁਕਰ ਵੀ ਭਰਿਆ ਨਹੀਂ ਹੋਇਆ ਸੀ ਜੇ ਭਰਿਆ ਹੁੰਦਾ ਜੋਦੀ ਸੀ ਮੈਂ ਤੇ ਕੋਰ ਬੰਦੇ ਮੁੰਡੇ ਉਹ ਦੋ ਜਾਨੇ ਵੱਡੇ ਬਾਕੀ ਛੋਟੇ ਬੱਚੇ ਸੀ ਕਿੰਨੇ ਕਿੰਨੇ ਸਾਲ ਦੇ ਬੱਚੇ ਨੇ ਬੱਚੇ ਨਾਲ ਦੀ 10 12 ਮਹੀਨੇ ਸਾਲਾਂ ਦੇ ਟੀਟੇ ਕੀ ਸੀ ਤੁਸੀਂ ਕਿਰਵੀ ਕਲਾਸ ਚ ਪੜ੍ਹਦੇ ਮੈਂ 10th ਚ ਪੜ੍ਹਦਾ ਕੋਈ ਉਹ ਕੋਈ ਲੱਤ ਬਣਾ ਤੇ ਸੱਟ ਤਾਂ ਨਹੀਂ ਵੱਜੀ ਸਾਰੀ 12 ਦਾ ਇੱਕ ਸੀ ਉਥੋਂ 8:14 ਮਿੰਟ ਤੇ ਚੱਲਦੇ ਆ ਹਾਂਜੀ ਅੱਜ ਪਹਿਲੇ ਦਿਨ ਕੀ ਸਕੂਲ ਲੱਗੇ ਸੀ ਤਾਂ ਪਹਿਲੇ ਦਿਨ ਹੀ ਵੱਡੀ ਘਟਨਾ ਵਾਪਰ ਗਈ ਹੈ ਤੁਹਾਨੂੰ ਦੱਸਦੀ ਕਿ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਜਿਹੜੀ ਹੈ ਉਹ ਗੰਦੇ ਨਾਲੇ ਦੇ ਵਿੱਚ ਜਾ ਡਿੱਗੀ ਹੈ ਜਿਸ ਦੇ ਵਿੱਚ 20 ਦੇ ਕਰੀਬ ਵਿਦਿਆਰਥੀ ਦੱਸੇ ਜਾ ਰਹੇ ਸੀਗੇ ਔਰ ਤੁਹਾਨੂੰ ਦੱਸਦੀ ਕਿ ਰਾਹਗੀਰਾਂ ਦੇ ਵੱਲੋਂ ਲੋਕਾਂ ਦੇ ਵੱਲੋਂ ਬੱਸ ਦੇ ਵਿੱਚੋਂ ਸੁਰੱਖਿਤ ਬੱਚੇ ਜਿਹੜੇ ਐ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ ਹੈ ਇਹ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੱਡੀ ਘਟਨਾ ਵਾਪਰੀ ਹੈ ਸਕੂਲ ਲੱਗਣ ਦੇ ਪਹਿਲੇ ਦਿਨ ਹੀ ਬੱਸ ਦੇ ਨਾਲ ਇਹ ਵੱਡਾ ਹਾਦਸਾ ਵਾਪਰ ਗਿਆ ਪ੍ਰਾਈਵੇਟ ਸਕੂਲ ਦੀ ਬੱਸ ਸੀ ਜਿਹੜੀ ਕਿ ਗੰਦੇ ਨਾਲੇ ਦੇ ਵਿੱਚ ਡਿੱਗ ਚੁੱਕੀ ਹੈ ਕਿਉਂਕਿ ਪਾਣੀ ਜਿਹੜਾ ਉਹ ਬਰਸਾਤ ਦਾ ਕਿਤਨਾ ਕਿਤੇ ਭਰਿਆ ਔਰ ਅੱਧ ਤੋਂ ਵੱਧ ਪੰਜਾਬ ਨੂੰ ਤਾਂ ਹੜ੍ਹਾਂ ਦੀ ਮਾਰ ਪਈ ਹੈ ਤਾਂ ਪਾਣੀ ਉਹੀ ਬਹੁਤ ਹੈ ਤਾਂ ਕਿਤੇ ਬਰਸਾਤ ਦੇ ਨਾਲ ਜਿਹੜੇ ਨਾਲੇ ਨੂਲੇ ਸੀਗੇ ਉਹ ਵੀ ਭਰੇ ਹੋਏ ਆ ਪਤਾ ਨਹੀਂ ਲੱਗਦਾ ਤਾਂ ਇਹ ਬੱਸ ਦੇ ਨਾਲ ਵੀ ਖਾਤਸਾ ਜਿਹੜਾ ਵਾਪਰ ਗਿਆ ਗੰਦੇ ਨਾਲੇ ਦੇ ਵਿੱਚ ਬੱਸ ਜਿਹੜੀ ਉਜੜ ਗਈ ਹੈ ਜਿਸ ਕਾਰਨ ਤੁਹਾਨੂੰ ਦੱਸਦੇ ਕਿ 20 ਵਿਦਿਆਰਥੀ ਇਸ ਸਕੂਲ ਬੱਸ ਦੇ ਵਿੱਚ ਮੌਜੂਦ ਸੀ ਪ੍ਰਾਈਵੇਟ ਸਕੂਲ ਦੀ ਇਹ ਬੱਸ ਹੈਗੀ ਹੈ 20 ਦੇ ਕਰੀਬ ਵਿਦਿਆਰਥੀ ਦੱਸੇ ਜਾ ਰਹੇ ਸੀ ਇਸ ਬੱਸ ਦੇ ਵਿੱਚ ਸਵਾਰ ਤਾਂ ਜਿਹੜੇ ਕਿ ਉਹ ਵੀ ਪਾਣੀ ਦੇ ਵਿੱਚ ਡਿੱਗੇ ਨੇ ਬੜੀ ਮੁਸ਼ਕਲ ਦੇ ਨਾਲ ਲੋਕਾਂ ਦੇ ਵੱਲੋਂ ਉਹਨਾਂ ਨੂੰ ਰੈਸਕਿਊ ਕਰਕੇ ਤੇ ਸੁਰੱਖਿਤ ਬਾਹਰ ਕੱਢਿਆ ਗਿਆ ਹੈ ਅੱਜ ਪਹਿਲੇ ਦਿਨੀ ਸਕੂਲ ਲੱਗੇ ਸੀ ਹਾਲਾਂਕਿ ਸਰਕਾਰ ਦੇ ਵੱਲੋਂ ਵੀ ਕਿਹਾ ਗਿਆ ਕਿ ਸਕੂਲ ਜਿਹੜੇ ਇਹਨਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਹੜ੍ਹਾਂ ਨੂੰ ਦੇਖਦੇ ਹੋਏ 7 ਤਰੀਕ ਤੱਕ ਛੁੱਟੀਆਂ ਕੀਤੀਆਂ ਸੀ ਤਾਂ ਅੱਜ ਸੋਮਵਾਰ ਨੂੰ ਇਹ ਸਾਰੇ ਸਕੂਲ ਜਿਹੜੇ ਆ ਉਹ ਲੱਗੇ ਹੋਏ ਸੀ ਜਿਸ ਕਾਰਨ ਇਹ ਵੱਡੀ ਘਟਨਾ ਵਾਪਰ ਗਈ ਗੰਦੇ ਨਾਲੇ ਦੇ ਵਿੱਚ ਬੱਸ ਜਿਹੜੀ ਉਜੜ ਗਈ ਹੈ ਜਿਸ ਕਰਕੇ ਜਿੰਨੀਆਂ ਵੀ ਵਿਦਿਆਰਥੀ ਬੱਸ ਦੇ ਵਿੱਚ ਸਵਾਰ ਸੀ ਤੁਹਾਨੂੰ ਦੱਸਦੇ ਕਿ ਉਹਨਾਂ ਦੇ ਨਾਲ ਵੱਡੀ ਘਟਨਾ ਵਾਪਰ ਗਈ ਹੈ ਇਹ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ ਦੇ ਵਿੱਚ ਬਕਾਇਦਾ ਤੁਸੀਂ ਦੇਖ ਹੀ ਸਕਦੇ ਹੋ ਕਿ ਜੋ ਹਾਲਾਤ ਬਣੇ ਨੇ ਮੌਕੇ ਤੇ ਬੜੀ ਮੁਸ਼ਕਲ ਦੇ ਨਾਲ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ ਬੱਚਿਆਂ ਨੂੰ ਬਾਹਰ ਕੱਢਿਆ ਗਿਆ ਹਾਲਾਂਕਿ ਬੱਚਿਆਂ ਦੇ ਕੋਈ ਵੀ ਸੱਟਪੇਟ ਨਹੀਂ ਲੱਗੀ ਇਹ ਸਭ ਤੋਂ ਵੱਡੀ ਖੁਸ਼ਕਿਸਮਤੀ ਰਹੀ ਹੈ ਤੇ ਬੱਚਿਆਂ ਨੂੰ ਸਹੀ ਸਲਾਮਤ ਜਿਹੜਾ ਉਹ ਬਾਹਰ ਕੱਢ ਲਿਆ ਗਿਆ ਨਾਬਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ ਨਾਬਾ ਦਾ ਇਹ ਪ੍ਰਾਈਵੇਟ ਸਕੂਲ ਸੀਗਾ ਤੇ ਪ੍ਰਾਈਵੇਟ ਸਕੂਲ ਦੀ ਇਹ ਬੱਸ ਸੀਗੀ ਜਿਸ ਬੱਸ ਦੇ ਵਿੱਚ ਬੱਚੇ ਸਵਾਰ ਸੀ ਪਹਿਲੇ ਦਿਨ ਜੀ ਉਹਨਾਂ ਨੇ ਜਾਣਾ ਸੀਗਾ ਸਕੂਲ ਤੇ ਪਹਿਲੇ ਦਿਨ ਕੀ ਬੱਸ ਜੁੜੀ ਹੈ ਗੰਦੇ ਨਾਲੇ ਦੇ ਵਿੱਚ ਜਾ ਡਗੀ ਹੈ ਜਿਸ ਕਾਰਨ 20 ਦੇ ਕਰੀਬ ਬੱਚੇ ਜਿਹੜੇ ਆ ਜਿਹੜੇ ਵਿਦਿਆਰਥੀ ਸੀ ਉਹ ਬਸ ਦੇ ਨਾਲ ਹੀ ਡਿੱਗ ਚੁੱਕੇ ਸੀ ਔਰ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਸਹੀ ਸਲਾਮਤ ਜਿਹੜਾ ਲੋਕਾਂ ਦੇ ਵੱਲੋਂ ਰੈਸਕਿਊ ਕਰ ਲਿਆ ਗਿਆ ਬੱਚੇ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਕਿਵੇਂ ਪੂਰੀ ਘਟਨਾ ਵਾਪਰੀ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਸਕੂਲ ਦਾ ਪ੍ਰਸ਼ਾਸਨ ਪਹੁੰਚਿਆ ਕੋਈ ਸਕੂਲ ਵੱਲੋਂ ਬਹੁਤ ਲੇਟ ਹੋ ਗਈ ਘੰਟੇ ਤੋਂ ਉੱਪਰ ਟਾਈਮ ਹੋ ਗਿਆ ਉਸ ਤੋਂ ਬਾਅਦ ਆਏ ਅੱਛਾ ਹਾਂਜੀ ਮੰਗ ਕੀ ਕਰਦੇ ਹੋ ਤੁਸੀਂ ਮੰਗੇ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਠੀਕ ਹੈ ਤੇ ਆਣਾ ਆਪਣਾ ਹਾਂਜੀ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲੋ ਵੀ ਜਲਦੀ ਵੀ ਕਈ ਵਾਰ ਸਾਡੇ ਤੇ ਫਰਕ ਲੱਗ ਜਾਂਦਾ ਤਾਂ ਕਰਾ ਹੈ ਕਿ ਮੈਂ ਲੇਟ ਹੋ ਜਾਂਦੀ ਹੈ ਤੇ ਸਾਡੇ ਡਰਾਈਵਰ ਨੂੰ ਕੁਛ ਨਾ ਗਿਆ ਇਹ ਫਿਰ ਹੋੜੀ ਆਉਣੀ ਇਹ ਜਾਂ ਦੁਰਘਟਨਾ ਦਾ ਹਰਣਾ ਹੁਣ ਕਿਤਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ ਹਾਂ ਕਿਤਨਾ ਕਿਸੇ ਡਰਾਈਵਰ ਦੀ ਗਲਤੀ ਹੋਦੀ 40 ਤੇ ਹੈਗੀ ਸੀ ਯੂਰੇ ਬੱਸ ਅੱਛਾ ਇਹ ਵੀ ਇੰਨਾ ਪਹੁੰਚਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ ਠੀਕ ਹੈ ਹਾਂਜੀ ਉਂਦੀ ਬੱਸ ਇੰਡੋਬ੍ਰਿਟੀ ਸਕੂਲ ਹੈ ਨਾ ਪੇ ਠੀਕ ਹੈ ਹਾਂਜੀ ਤੇ ਕੀ ਹੋਇਆ ਸੀ ਬੱਸ ਜਦੋਂ ਪਲਟੀ ਹੋ ਡੋਟੀ ਬੱਸ ਸਾਡੀ ਉਧਰ ਆ ਰਹੀ ਸੀ ਠੀਕ ਹੈ ਤੇ ਇੱਕ ਮੋਟਰਸਾਈਕਲ ਆਨੇ ਸਾਈਡ ਤੇ ਸੀ ਤੇ ਉਧਰੋਂ ਹੀ ਇੰਦਰ ਜਿਵੇਂ ਲਾਉਣ ਮਿੱਟੀ ਘੱਟ ਹੈ ਜੀ ਪ੍ਰਸ਼ਾਸਨ ਦੀ ਗਲਤੀ ਸਰਕਾਰ ਦੀ ਗਲਤੀ ਇੱਥੇ ਮਿੱਟੀ ਨਹੀਂ ਹੈਗੀ ਠੀਕ ਹੈ ਹਨਾ ਬੱਸ ਜਿਵੇਂ ਇਧਰੋਂ ਕਰੀ ਉਹਨੇ ਥੋੜੀ ਫਰੋਗੇ ਕੇ ਜਾਂਦੀਆਂ ਤਲਕੇ ਵਿੱਚ ਲੱਗੀ ਅੱਛਾ ਹਾਂਜੀ ਤੇ ਕਿੰਨੀ ਕੇ 60 70 ਬੱਜੀਏ ਕਿਸੇ ਦੇ 60 70 ਕਿਸੇ ਦੇ ਜਿਆਦਾ ਨਹੀਂ ਬੱਜੀ ਮਾੜੀ ਮੋਟੀ ਚੰਗਾਂ ਜੀ ਸਾਰੇ ਕਰ ਮੈਂ ਸਾਰੇ ਬੱਚੇ ਇਹ ਨਾਲਾ ਸ਼ੁਕਰ ਵੀ ਭਰਿਆ ਨਹੀਂ ਹੋਇਆ ਸੀ ਜੇ ਭਰਿਆ ਹੁੰਦਾ ਛੋਟੀ ਟੀਮ ਐ ਤੇ ਹੋਰ ਬੰਦੇ ਮੁੰਡੇ ਇਹ ਉਹ ਦੋ ਜਾਨੇ ਵੱਡੇ ਬਾਕੀ ਤਾਂ ਛੋਟੇ ਬੱਚੇ ਸੀ ਕਿੰਨੇ ਕਿੰਨੇ ਸਾਲ ਦੇ ਬੱਚੇ ਨੇ ਬੱਚੇ ਲੜੀਚ 10 12 ਮਾਰਾਂ ਸਾਲਾਂ ਦੇ 8th ਦੇ ਕਿ ਸੀ ਤੁਸੀਂ ਕਿਰਮੀ ਕਲਾਸ ਚ ਪੜ੍ਹਦੇ 10th ਜੀ 10th ਜੀ ਵਰਦੇ ਕੋਈ ਉਹ ਕੋਈ ਲੱਤ ਬਣਾ ਤੇ ਸੱਟ ਤਾਂ ਨਹੀਂ ਬਜੀ ਸਾੜਾ ਕਰਕੇ ਅੱਜ ਪਹਿਲੇ ਦਿਨ ਕੀ ਸਕੂਲ ਲੱਗੇ ਸੀ ਤਾਂ ਪਹਿਲੇ ਦਿਨ ਹੀ ਵੱਡੀ ਘਟਨਾ ਵਾਪਰ ਗਈ ਹੈ ਤੁਹਾਨੂੰ ਦੱਸਦੀ ਕਿ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਜਿਹੜੀ ਹੈ ਉਹ ਗੰਦੇ ਨਾਲੇ ਦੇ ਵਿੱਚ ਡਿੱਗੀ ਹੈ ਜਿਸ ਦੇ ਵਿੱਚ 20 ਦੇ ਕਰੀਬ ਵਿਦਿਆਰਥੀ ਦੱਸੇ ਜਾ ਰਹੇ ਸੀਗੇ ਔਰ ਤੁਹਾਨੂੰ ਦੱਸਦੀ ਕਿ ਰਾਹਗੀਰਾਂ ਦੇ ਵੱਲੋਂ ਲੋਕਾਂ ਦੇ ਵੱਲੋਂ ਬੱਸ ਦੇ ਵਿੱਚੋਂ ਸੁਰੱਖਿਤ ਬੱਚੇ ਜਿਹੜੇ ਐ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ ਹੈ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੱਡੀ ਘਟਨਾ ਵਾਪਰੀ ਹੈ ਸਕੂਲ ਲੱਗਣ ਦੇ ਪਹਿਲੇ ਦਿਨ ਹੀ ਬੱਸ ਦੇ ਨਾਲ ਇਹ ਵੱਡਾ ਹਾਦਸਾ ਵਾਪਰ ਗਿਆ ਪ੍ਰਾਈਵੇਟ ਸਕੂਲ ਦੀ ਬੱਸ ਸੀ ਜਿਹੜੀ ਕਿ ਗੰਦੇ ਨਾਲੇ ਦੇ ਵਿੱਚ ਡਿੱਗ ਚੁੱਕੀ ਹੈ ਕਿਉਂਕਿ ਪਾਣੀ ਜੁੜਾ ਉਹ ਬਰਸਾਤ ਦਾ ਕਿਤਨਾ ਕਿਤੇ ਭਰਿਆ ਔਰ ਅੱਧ ਤੋਂ ਵੱਧ ਪੰਜਾਬ ਨੂੰ ਤਾਂ ਹੜਾਂ ਦੀ ਮਾਰ ਪਈ ਐ ਤਾਂ ਪਾਣੀ ਉਹੀ ਬਹੁਤ ਐ ਤਾਂ ਕਿਤੇ ਬਰਸਾਤ ਦੇ ਨਾਲ ਜਿਹੜੇ